ਮੇਰੇ ਬਹੁਤ ਹੀ ਸਤਿਕਾਰਯੋਗ ਯੋਗ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਨੇ ਜੰਡਿਆਲੇ ਦੇ ਵਿੱਚ ਆ ਕੇ ਸੰਗਤਾਂ ਪਿਆਰ ਕਬੂਲ ਰਹੇ ਨੇ ਤੇ ਅੱਜ ਸਰਦਾਰ ਹਰਪਜਨ ਸਿੰਘ ਈਟੀਓ ਸਾਹਿਬ ਦੀ ਅਗਵਾਈ ਦੇ ਵਿੱਚ ਜੰਡਿਆਲੇ ਵਾਲਿਆਂ ਨੇ ਬੱਲੇ ਬੱਲੇ ਕਰਾਤੀ ਜੰਡਿਆਲੇ ਵਾਲਿਆਂ ਨੇ ਦਾਸਤਾ ਪਿਛੜੀ ਲੀਡ 26000 ਦੀ ਸੀ ਉਹ ਲੀਡ 52000 ਦੀ ਹੋ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਫਤਵਾ ਦੇ ਕੇ ਜਿਤਾਉਗੀ ਜੰਡਿਆਲੇ ਵਾਲੇ ਕਰ ਦੋਗੇ 55000 ਇਹ ਜੰਡਿਆਲੇ ਵਾਲਿਆਂ ਦਾ ਪਿਆਰ ਜੰਡਿਆਲੇ ਵਾਲਿਆਂ ਦਾ ਸਤਿਕਾਰ ਫੁੱਲਾਂ ਦੀਆਂ ਮਾਲਾ ਨੋਟਾਂ ਦੇ ਹਾਰ ਮੋਤੀਆਂ ਦੇ ਮਣਕਿਆਂ ਵਾਲੀਆਂ ਮਾਲਾ ਤੇ ਨਾਲ ਰੰਗਲ ਹਾਰ ਬੜਾ ਪਿਆਰ ਦਿੱਤਾ ਬੜਾ ਸਤਿਕਾਰ ਦਿੱਤਾ ਜੰਡਿਆਲੇ ਵਾਲਿਆਂ ਨੇ ਤੇ ساری ਉਮਰ ساری ਜ਼ਿੰਦਗੀ ਜਿਹੜਾ ਕਰਜ਼ ਤੁਸਾਂ ਸਾਡੇ ਸਿਰ ਚਾੜਿਆ ਉਹ ਤੁਹਾਡਾ ਭਰਾ ਮੁੱਖ ਮੰਤਰੀ ਸਾਹਿਬ ਤੋਂ ਗਰੰਟਾ ਲਿਆ ਕੇ ਸੈਂਟਰ ਤੋਂ ਗਰੰਟਾ ਲਿਆ ਕੇ ਤੁਹਾਡਾ ਕਰਜ਼ ਉਤਾਰਦਾ ਰਹੇਗਾ ਜੰਡੇਆਲੇ ਵਾਲਿਓ ਤੁਹਾਡਾ ਇਹਨਾ ਮਾਨ ਤੁਹਾਡਾ ਜੋਸ਼ ਤੁਹਾਡਾ ਸਤਕਾਰ ਮੇਰੇ ਸਿਰ ਮੱਥੇ ਤੁਹਾਡਾ ਚੱਲ ਕੇ ਆਇਆ ਇੱਕ ਕਦਮ ਮੇਰੇ ਸਿਰ ਮੱਥੇ ਤੁਹਾਡੇ ਪਿਆਰ ਨੂੰ ਤੁਹਾਡੇ ਸਤਕਾਰ ਨੂੰ ਦਾ ਸਲੂਟ ਕਰਦਾ ਤੇ ਤੁਹਾਡਾ ਪਿਆਰ ساری ਜ਼ਿੰਦਗੀ ਇਹਦਾ ਕਰਜ਼ ਉਤਾਰ ਦੇ ਰਵਾਂਗੇ ਤੇ ਮੈਂ ਹੁਣ ਬੇਨਤੀ ਕਰਾਂਗਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਨ੍ਹਾਂ ਨੂੰ ਸੁਣ ਲਈ ਤੁਸੀਂ ਬੜੇ ਉਤਾਵਲੇ ਜੇ ਜਿਨ੍ਹਾਂ ਦੇ ਬੋਲ ਸੁਣਦੇ ਲਈ ਤੁਸੀਂ ਤੇ ਇਕੱਤਰ ਹੋ ਜੇ ਇਨਕਲਾਬ ਜਿੰਦਾਬਾਦ ਬੋਲ वाह वई वाह दंडे वारे मन ख़ुश करवटा ला थवटां हिकु तरीक़ू वारा बटन दॿनि तयारु वीरो मां मथे तो आया ਉਦੋਂ ਪਹਿਲਾਂ ਅਜਨਾਲੇ ਸੀ ਉਦੋਂ ਪਹਿਲਾਂ ਚਗਾਵਾ ਸੀ ਦੋ ਪ੍ਰੋਗਰਾਮ ਅਜੇ ਹੋਰ ਨੇ ਜਿੰਨਾ ਚਿਰ ਕਾਲੀ ਦਲ ਬੀਜੇਪੀ ਤੇ ਕਾਂਗਰਸ ਦੀ ਜੜਨੀ ਪਟਦਾ ਮੈਂ ਨਹੀਂ ਥੱਕਦਾ ਬਹੁਤ ਦੁਖੀ ਕੀਤਾ ਇਹਨਾਂ ਨੇ ਪੀੜੀਆਂ ਦੇ ਬਦਲੇ ਲੈਣੇ ਨੇ ਤੋ ਪੀੜੀਆਂ ਦੇ ਹੁਣ ਆਇਆ ਊਠ ਪਹਾੜ ਕੇ نیچے ਪਹਿਲਾਂ ਲਿਖਦੀ ਹੁੰਦੀ ਸੀ ਹੰਕਾਰ ਨਾਲ ਬੀਬਾ ਬਟਿੰਡੇ ਤੁਹਾਡੀ ਆਪਣੀ ਉਮੀਦਵਾਰ ਨੰਨੀ ਸ਼ਾਂ ਐਤ ਕੀ ਪਤਾ ਕੀ ਲਿਖਿਆ ਤੁਹਾਡੀ ਨਮਾਣੀ ਸੇਵਾਦਾਰ ਵਾਹ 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 ਹੁਣ ਮੈਂ ਕੀ ਬੋਲਾਂ ਤੁਸੀਂ ਇੰਨਾ ਬੋਲਿਆ ਨੇ ਸੋ ਹੁਣ ਤਾਂ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦਬਕੇ ਜਿਹੜਾ ਤੀਰ ਆ ਨਾ ਉਹ ਨਿਸ਼ਾਨੇ ਤੇ ਲਾ ਬੜੀ ਬੁਰੀ ਹਾਲਤ ਸੁਖਵੀਰ ਦੀ ਕੁਛ ਸਮਝ ਚ ਆਵੇ ਨਾ ਵਿਰਸੇ ਨੂੰ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਲਸੌ ਲੱਗੇ ਸੀਟ ਫਸ ਗਈ ਪਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਓ ਇਹਨਾਂ ਦੀ ਪਾਰਟੀ ਦਾ ਅੰਤ ਨੇ ਔਰ ਇਸ਼ਵਤਕਰਨ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਦੀਆਂ ਕੱਸੀਆਂ ਸੋਇਆਂ ਚ ਪਾਣੀ ਹੈ ਉਹ ਸਰਕਾਰੀ ਨੌਕਰੀ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਪੱਟੀ ਸਾਲੇ ਜੀਜੇ ਨੇ ਪੋਚੀ ਮੇਰਾ ਸੁੱਕੀ ਜਾਵੇ ਖੂਨ ਵੇ ਉੱਡੀ ਜਾਏ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮੌਜਬਤ ਲੁੱਟੀ ਆ ਕੁੱਗੀ ਛਿੱਤਰਨਾ ਕੁੱਟੀ ਆ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਆ ਲੈ 4 ਜੂਨ ਤੋਂ ਬਾਅਦ ਕਾਲੀ ਦਲ ਦੀ ਰਾਜਨੀਤੀ ਚੋ ਛੁੱਟੀ ਆ ਬੋਲੇ ਸੋਨਹਾ